ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਫ਼ਰ ਦੇ ਨਾਲ। ਅੱਜ ਕਿਸੇ ਭਰਾ ਨੇ, ਅੱਜ ਮੇਰਾ JanamDin ਸੀ, ਉਨੱਤੀ ਨੌ ਉੱਨੀ ਮੇਰਾ ਜਿਹੜਾ ਬਰਥਡੇ ਸੀ, ਤੇ ਅੱਜ foreign ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ ਕਿਸੇ ਭਰਾ ਨੇ ਮੈਨੂੰ ਜਿਹੜਾ ਮੇਰੇ ਬਰਥਡੇ ਦੇ ਉੱਪਰ ਮੇਰੇ ਚੈਨਲ ਦੇ ਲਈ ਜਾਂ ਮੇਰੇ ਲਈ ਕਹਿ ਲਓ ਗਿਫਟ ਭੇਜਿਆ। ਅੱਛਾ, ਇੱਕ ਸ਼ਰਤ ਉਹਦੀ ਇਹ ਸੀਗੀ, ਮੈਂ ਉਹਨੂੰ ਕਿਹਾ ਸੀਗਾ ਮੈਂ ਇਸ ਗਿਫਟ ਦੀ ਵੀਡੀਓ ਬਣਾਉਂਗਾ। ਉਹ ਕਹਿੰਦਾ ਵੀ ਬੇਸ਼ੱਕ ਵੀਡੀਓ ਬਣਾ ਲਿਓ, ਪਰ ਮੇਰਾ ਨਾਂ ਵਗੈਰਾ, ਸ਼ਹਿਰ ਵਗੈਰਾ ਜਾਂ ਕੁਛ ਵੀ ਪਿੰਡ ਵਗੈਰਾ ਉਹ ਕੁਛ ਨਾ ਦੱਸਿਓ। ਕਹਿੰਦਾ ਵੀ ਮੇਰੇ ਬਾਰੇ ਨਹੀਂ ਕੁਛ ਵੀ ਦੱਸਣਾ, ਠੀਕ ਹੈ। ਕਹਿੰਦਾ ਕਿਉਂਕਿ ਮੈਂ ਇਹ ਜਿਹੜਾ ਗਿਫਟ ਹੈ ਤੁਹਾਨੂੰ ਸਾਇਲੈਂਟ ਗਿਫਟ ਹੀ ਦੇਣਾ ਚਾਹੁੰਦਾ ਵੀ ਕਿਸੇ ਨੂੰ ਪਤਾ ਨਾ ਲੱਗੇ, ਹਨਾ, ਤਾਂ ਕਰਕੇ। ਤੇ ਇੰਨਾ ਕੁ ਮੈਂ ਜ਼ਰੂਰ ਦੱਸ ਦੂੰਗਾ ਵੀ ਇਹ ਜਿਹੜਾ ਗਿਫਟ ਹੈ ਸਾਨੂੰ ਕੈਨੇਡਾ ਚੋਂ ਆਇਆ, ਇੰਨਾ ਕੁ ਤੁਹਾਨੂੰ ਦੱਸ ਦਿੰਦਾ ਮੈਂ, ਠੀਕ ਹੈ। ਤੇ ਅੱਜ ਗਿਫਟ ਮੇਰੇ ਜਨਮ ਵਾਲੇ ਦਿਨ ਇਹ ਉਨੱਤੀ ਤਰੀਕ ਨੂੰ, ਅੱਜ ਮੈਨੂੰ ਇਹ ਉਨੱਤੀ ਸਤੰਬਰ ਨੂੰ ਜਿਹੜਾ ਰਿਸੀਵ ਹੋਇਆ। ਤੇ ਆਪਾਂ ਖੋਲ੍ਹਦੇ ਹਾਂ ਇਸ ਗਿਫਟ ਨੂੰ। ਆਹ ਦੇਖੋ ਜਿਹੜੀ ਪੈਕਿੰਗ ਹੈ ਇਹ ਪੂਰੀ ਤਰ੍ਹਾਂ ਸੀਲਡ ਹੈ, ਦੇਖੋ, ਠੀਕ ਹੈ। ਤੇ ਇਹ ਗਿਫਟ ਅੱਜ ਮਤਲਬ ਕੀ ਹੈ ਵੀ ਅਸੀਂ ਫੜ ਕੇ ਲਿਆਂਦਾ ਹੈਗਾ, ਵੈਸੇ ਨਹੀਂ ਇੱਕ ਦਿਨ ਲੇਟ ਹੋ ਜਾਣਾ ਸੀਗਾ ਤੇ ਉਹਦੇ ਕਰਕੇ। ਆ ਲਓ ਜੀ, ਆਹ ਨਿਕਲਿਆ ਵਿੱਚੋਂ ਬਾਕਸ, ਤੇ ਗਿਫਟ ਵੀ ਬੜਾ ਸ਼ਾਨਦਾਰ ਹੈ ਵੈਸੇ, ਇੰਨਾ ਕਿ ਉਹਨੇ ਮੈਨੂੰ ਦੱਸਤਾ ਸੀਗਾ, ਬਹੁਤ ਵਧੀਆ ਜਿਹੜਾ ਗਿਫਟ ਹੈਗਾ। ਤੇ ਆਪਾਂ ਅੱਗੇ ਖੋਲ੍ਹਦੇ ਹਾਂ ਟੇਪ। ਲਓ ਜੀ, ਇਹ ਟੇਪ ਆਪਾਂ ਖੋਲ੍ਹ ਲਈ, ਠੀਕ ਹੈ। ਖੁੱਲ ਜਾ ਸਿਮ ਸਿਮ। ਲਓ ਜੀ, ਹਾਂ, ਇੱਥੋਂ ਥੋੜ੍ਹੀ ਜਿਹੀ ਕੰਨੀ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਊਗਾ ਨਾ ਗਿਫਟ ਕਿਹੜਾ ਹੈਗਾ। ਚਲ ਫਿਰ ਵੀ ਆਪਾਂ ਚੱਕ ਦਿੰਨੇ ਆ। ਵਾਹ, ਇੱਕ ਪੈਨਸਲ ਨਾਲ, ਠੀਕ ਹੈ, ਪ੍ਰੋ ਪੈਨਸਲ ਤੇ ਆਈਪੈਡ ਪ੍ਰੋ, ਆਈਪੈਡ ਪ੍ਰੋ ਇਹ ਜਿਹੜਾ ਗਿਫਟ ਦੇ ਵਿੱਚ ਮੈਨੂੰ ਆਇਆ। ਤੇ ਆਪਾਂ ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਸਾਈਡ ਤੇ, ਠੀਕ ਹੈ। ਤੇ ਆਪਾਂ ਉਦੋਂ ਅੱਗੇ ਵੀ ਖੋਲ੍ਹਦੇ ਹਾਂ, ਇਹਨਾਂ ਨੂੰ ਇੱਕ ਵਾਰੀ ਇੱਥੇ ਕਰ ਦਈਏ ਸਾਈਡ ਤੇ। ਤੇ ਲਓ ਜੀ, ਆਪਾਂ ਕਰਨ ਲੱਗੇ ਦੀ ਓਪਨਿੰਗ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਗਿਫਟ ਇਹ ਕਿਵੇਂ ਲੱਗਿਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬੰਦੇ ਦੀ ਹੌਸਲਾ ਅਫਜ਼ਾਈ ਹੁੰਦੀ ਹੈ। ਲਓ ਜੀ, ਇਹ ਇਧਰੋਂ ਵੀ ਖੋਲ ਦਈਏ ਨਾ। ਲਓ ਜੀ, ਹੋ ਗਿਆ ਓਪਨ। ਚੱਲ ਵੀ ਖੁੱਲ ਜਾ, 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 ਖੁੱਲ ਜਾ। ਇਹ ਵਾਹ, ਆ ਲਓ ਜੀ, ਆ ਹੈ, ਵਾਹ, ਠੀਕ ਹੈ। ਮੈਂ ਆਪਣੇ ਬ੍ਰਦਰ ਨੂੰ thank you ਕਰਨਾ ਚਾਹੂੰਗਾ ਜਿਹਨੇ ਕਿ ਮੈਨੂੰ ਇੰਨਾ ਕੀਮਤੀ ਗਿਫਟ ਭੇਜਿਆ ਗਾ, ਹਨਾ। ਇਹ ਜੀ ਆਈਪੈਡ ਪ੍ਰੋ ਹੈਗਾ ਗਾ ਐਮ ਫੋਰ ਚਿੱਪ ਵਾਲਾ, ਦੋ ਸੌ ਛਪੰਜਾ ਜੀ ਬੀ ਇਹ ਹੈਗਾ ਗਿਫਟ ਦੇ ਵਿੱਚ ਜਿਹੜਾ ਆਪਾਂ ਨੂੰ ਆਇਆ। ਤੇ ਬਾਕੀ ਆਪਾਂ ਹੋਰ ਦੇਖਦੇ ਹਾਂ ਬਾਕਸ ਦੇ ਵਿੱਚ ਕੀ ਹੈ। ਅੱਛਾ, ਇੱਕ ਚੀਜ਼ ਹੋਰ ਦੇਖੋ ਨਾ, ਇਹਦੇ ਵਿੱਚ ਸ਼ਾਇਦ ਸਟੀਕਰ ਵਗੈਰਾ ਹੋਣਗੇ ਜਾਂ ਨਹੀਂ, ਪਤਾ ਨਹੀਂ, ਹੈ ਨਾ। ਇਹਦੇ ਵਿੱਚ ਨਹੀਂ, ਸਟੀਕਰ ਵਗੈਰਾ ਇਹਦੇ ਵਿੱਚ ਕੁਝ ਨਹੀਂ ਹੈਗਾ, ਠੀਕ ਹੈ। ਇਹਦੀ ਮੈਂ ਬਲੈਕ ਕੇਬਲ ਹੈ ਜਿਹੜੀ, ਆਹ ਕੁਆਲਿਟੀ ਵੀ ਅੱਛੀ ਹੈ। ਬਲੈਕ ਕੇਬਲ ਪਹਿਲੀ ਵਾਰੀ ਦੇਖੀ ਹੈ, ਕਿਉਂਕਿ ਦੂਜੇ ਜਿੰਨੇ ਵੀ ਐਪਲ ਫੋਨ ਵਗੈਰਾ ਪਹਿਲਾਂ ਆਉਂਦੇ ਸੀ, ਸਾਰਿਆਂ ਨਾਲ ਵਾਈਟ ਕੇਬਲ ਆਉਂਦੀ ਸੀ ਤੇ ਇਹ ਬਲੈਕ ਕੇਬਲ ਹੈ ਜਿਹੜੀ ਪਹਿਲੀ ਵਾਰੀ ਆਈ ਆ। ਤਾਂ ਇਹ ਆ ਇੱਕ ਇਹਦਾ ਅਡੈਪਟਰ ਆਇਆ, ਠੀਕ ਹੈ, ਤੇ ਬਾਕੀ ਬਾਕਸ ਬਸ ਖਾਲੀ ਹੈ, ਇਹੀ ਚੀਜ਼ਾਂ ਆਈਆਂ, ਠੀਕ ਹੈ। ਤੇ ਹੁਣ ਆਪਾਂ ਇਹਦੇ ਵੀ ਘੁੰਡ ਚਕਾਈ ਕਰ ਦਈਏ ਮੇਰੇ ਹਿਸਾਬ ਨਾਲ, ਹਨਾ। ਤੇ ਲਓ ਜੀ, ਇਹਨੂੰ ਜਿਹੜਾ ਓਪਨ ਕਰਨ ਦਾ ਨਜ਼ਾਰਾ ਹੁੰਦਾ ਨਾ, ਇਹ ਫੀਲਿੰਗ ਕੁਝ ਹੋਰ ਹੀ ਹੈ। ਵਾਹ, ਬੱਲੇ ਬੱਲੇ ਬੱਲੇ! ਕਰ ਦਿਓ ਵੀਡੀਓ ਦੱਬ ਕੇ ਸ਼ੇਅਰ ਵੀਰ ਬਣ ਕੇ। ਤੁਹਾਨੂੰ ਹੋਰ ਪਲੱਸ ਪੁਆਇੰਟ ਦੱਸਾਂ ਬਾਈ ਜੀ ਇਸ ਦਾ, ਇਹਨੂੰ ਇੱਥੇ ਰੱਖ ਦਈਏ। ਇਹਦਾ ਪਲੱਸ ਪੁਆਇੰਟ ਤੁਹਾਨੂੰ ਹੋਰ ਦੱਸਦਾ, ਇੱਕ ਬੰਦੇ ਨੇ ਗ੍ਰੇਵਿੰਗ ਵੀ ਕਰਾ ਕੇ ਭੇਜੀ ਹੈ, ਮਤਲਬ ਨਾਮ ਮੇਰਾ ਲਿਖਾ ਕੇ ਭੇਜਿਆ ਆ ਸੀ, ਜੇ ਤੁਹਾਨੂੰ ਦਿਸਦਾ ਹੋਵੇ ਤਾਂ ਮੇਰੇ ਚੈਨਲ ਦਾ ਨਾਮ ਔਨ ਪ੍ਰੋ ਪੰਜਾਬੀ ਤੇ ਗੁਰਜੀਤ ਸੰਧੂ ਸਪੈਸ਼ਲ ਲਿਖਵਾ ਕੇ ਭੇਜਿਆ, ਠੀਕ ਹੈ। ਤੇ ਆਹ ਟੈਬ ਹੈਗਾ ਜੀ, ਇਹ ਆਪਾਂ ਨੂੰ ਗਿਫਟ ਦੇ ਵਿੱਚ ਹੈ ਜਿਹੜਾ ਆਇਆਗਾ, ਠੀਕ ਹੈ। ਤੇ ਬਾਕੀ ਇਹਨੂੰ ਆਪਾਂ ਔਨ ਕਰਾਂਗੇ, ਹੋਰ ਕਰਾਂਗੇ, ਹਨਾ। ਤੇ ਬਾਕੀ ਵੀਡੀਓ ਤੁਸੀਂ ਸਮੇਂ-ਸਮੇਂ ਤੇ ਦੇਖਦੇ ਰਹੋਗੇ, ਇਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਹੋਰ ਰਿਹਾ, ਹਨਾ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਓ, ਤੇ ਸ਼ੇਅਰ ਉਸ ਭਰਾ ਪਿੱਛੇ ਕਰ ਦਿਓ ਜਿਹਨੇ ਮੈਨੂੰ ਇਹ ਗਿਫਟ ਭੇਜਿਆ, ਤੇ ਬਹੁਤ ਹੀ ਜ਼ਿਆਦਾ ਸਲਿਮ ਹੈ ਤੇ ਲੁੱਕ ਇਹਦੀ ਬਹੁਤ ਵਧੀਆ ਹੈ। ਤੇ ਮੈਂ ਦੁਬਾਰਾ ਫੇਰ ਉਸ ਵੀਰ ਦਾ thank you ਕਰਨਾ ਚਾਹੂੰਗਾ, ਦਿਲੋਂ ਧੰਨਵਾਦ ਕਰਨਾ ਚਾਹੂੰਗਾ ਜਿਹਨੇ ਮੈਨੂੰ ਇਹ ਗਿਫਟ ਹੈ ਜਿਹੜਾ ਭੇਜਿਆ। ਬਹੁਤ ਬਹੁਤ ਧੰਨਵਾਦ ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਤੇ ਮੈਨੂੰ ਗਿਫਟ ਭੇਜਣ ਵਾਲੇ ਭਰਾਵਾਂ ਦਾ।